ਤਕਦੀਰ ਦੀ ਤਕਦੀਰ ਕਹਾਣੀ, ਜੋ ਕਿ ਰਮਨਦੀਪ ਕੌਰ ਰਿਮੀ ਵੱਲੋਂ ਲਿਖੀ ਗਈ ਹੈ। ਇਸ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਤਕਦੀਰ ਅਜੇ ਵੀ ਠੀਕ ਨਹੀਂ ਸੀ, ਪਰ ਉਹ ਗੁਰਦਰਸ਼ ਦੀ ਆਵਾਜ਼ ਸੁਣ ਕੇ ਮੁਸਕਰਾਈ ਜ਼ਰੂਰ ਸੀ। ਫਿਰ ਉਹਨਾਂ ਦੋਵਾਂ ਨੇ ਸਹਾਰਾ ਦੇ ਕੇ ਉਸ ਨੂੰ ਬੈੱਡ ਤੋਂ ਹੇਠਾਂ ਉਤਾਰਿਆ, ਬਾਹਰ ਪਾਰਕਿੰਗ ਵੱਲ ਲੈ ਗਏ। ਕੁਲਵੰਤ ਕੌਰ ਨੇ ਰਿਪੋਰਟਾਂ, ਦਵਾਈਆਂ ਅਤੇ ਹੋਰ ਸਮਾਨ ਚੁੱਕ ਲਿਆ ਅਤੇ ਲਿਆ ਕੇ ਆਪਣੀ ਸਕੂਟੀ ਵਿੱਚ ਰੱਖ ਦਿੱਤਾ। ਗੁਰਦਰਸ਼ ਅਤੇ ਹਰਕਮਲ ਇੱਕ ਹੀ ਮੋਟਰਸਾਈਕਲ 'ਤੇ ਆਏ ਸਨ, ਇਸ ਲਈ ਉਹਨਾਂ ਨੇ ਸਲਾਹ ਕੀਤੀ ਕਿ ਗੁਰਦਰਸ਼ ਤਕਦੀਰ ਨੂੰ ਵਿਚਕਾਰ ਬਿਠਾ ਲਵੇਗਾ ਅਤੇ ਕੁਲਵੰਤ ਕੌਰ ਤਕਦੀਰ ਨੂੰ ਫੜ ਕੇ ਬੈਠ ਜਾਵੇਗੀ। ਕੁਲਵੰਤ ਕੌਰ ਵਾਲੀ ਸਕੂਟੀ ਹਰਕਮਲ ਚਲਾ ਕੇ ਘਰ ਲੈ ਆਵੇਗਾ। ਅੱਧੇ ਕੁ ਘੰਟੇ ਬਾਅਦ ਉਹ ਘਰ ਪਹੁੰਚ ਗਏ। ਘਰ ਦੇ ਦਰਵਾਜ਼ੇ 'ਤੇ ਜਿਵੇਂ ਹੀ ਮੋਟਰਸਾਈਕਲ ਰੁਕਣ ਦੀ ਆਵਾਜ਼ ਆਈ ਤਾਂ ਤੇਗਵੀਰ ਅਤੇ ਉਸਦੀ ਮਾਂ ਭੱਜ ਕੇ ਬਾਹਰ ਆਏ ਅਤੇ ਤਕਦੀਰ ਨੂੰ ਮੋਟਰਸਾਈਕਲ ਤੋਂ ਉਤਾਰਨ ਵਿੱਚ ਕੁਲਵੰਤ ਦੀ ਮਦਦ ਕਰਨ ਲੱਗੇ। ਫਿਰ ਤਕਦੀਰ ਨੂੰ ਫੜ ਕੇ ਅੰਦਰ ਲੈ ਜਾ ਕੇ ਬੈੱਡ 'ਤੇ ਲਿਟਾ ਦਿੱਤਾ। ਸੁਰਿੰਦਰ ਕੌਰ ਨੇ ਗੁਰਦਰਸ਼ ਅਤੇ ਉਹਦੇ ਦੋਸਤ ਨੂੰ ਬੈਠਣ ਲਈ ਕੁਰਸੀਆਂ ਦਿੱਤੀਆਂ ਅਤੇ ਕੁਲਵੰਤ ਨੂੰ ਆਪਣੇ ਨਾਲ ਰਸੋਈ ਵਿੱਚ ਲੈ ਗਈ ਤਾਂ ਜੋ ਤਕਦੀਰ ਦੀ ਹਾਲਤ ਬਾਰੇ ਅਤੇ ਉਹਦੇ ਖਾਣ ਪੀਣ ਬਾਰੇ ਪੁੱਛ ਸਕੇ। ਫਿਰ ਕੁਲਵੰਤ ਨੇ ਆ ਕੇ ਉਹਨਾਂ ਨੂੰ ਪਾਣੀ ਦਿੱਤਾ। ਥੋੜ੍ਹੇ ਸਮੇਂ ਬਾਅਦ ਸੁਰਿੰਦਰ ਕੌਰ ਨੇ ਚਾਹ ਲੈ ਆਂਦੀ। ਦੋਵਾਂ ਨੇ ਚਾਹ ਪੀਣ ਤੋਂ ਬਾਅਦ ਗੁਰਦਰਸ਼ ਨੇ ਕਿਹਾ, ਸਵੇਰੇ ਮੈਂ ਤੈਨੂੰ ਲੈਣ ਆਊਂਗਾ, ਤੂੰ ਤਿਆਰ ਰਹੀਂ। ਫਿਰ ਸੁਰਿੰਦਰ ਕੌਰ ਨੇ ਇੱਕ ਲਿਫਾਫਾ ਦਿੰਦੇ ਹੋਏ ਕਿਹਾ, ਮੰਮੀ, ਆਹ ਪੇਸਟਰੀਆਂ ਤੇ ਬ੍ਰੈਡ ਨੇ, ਇਹਨੂੰ ਇਹੀ ਦੇਣੇ ਨੇ ਬਸ ਖਾਣ ਨੂੰ। ਇਹ ਜੋ ਮਰਜ਼ੀ ਮੰਗੀ ਜਾਵੇ, ਹੋਰ ਕੁਝ ਨਹੀਂ ਦੇਣਾ ਇਸ ਨੂੰ ਖਾਣ ਨੂੰ। ਮੈਂ ਹੁਣ ਚੱਲਦਾ ਏ, ਸਵੇਰੇ ਦੁਕਾਨ 'ਤੇ ਜਾਣ ਤੋਂ ਪਹਿਲਾਂ ਮੈਂ ਇਹਨੂੰ ਲੈ ਜਾਊਂਗਾ ਆ ਕੇ। ਪਰ ਤੇਰੇ ਡੈਡੀ ਸਾਨੂੰ ਕਹਿ ਕੇ ਗਏ ਨੇ ਵੀ ਉਹਨਾਂ ਦੇ ਘਰ ਪੈਰ ਨਹੀਂ ਧਰ ਸਕਦੀ ਇਹ, ਜੇ ਧਰਿਆ ਤੇ ਉਹ ਇਹਦੀਆਂ ਲੱਤਾਂ ਵੱਢ ਦੇਣਗੇ। ਨਾਲੇ ਉਹ ਕਹਿ ਕੇ ਗਏ ਨੇ ਵੀ ਤਲਾਕ ਦੇ ਦੇਵੇ ਸਾਡੇ ਮੁੰਡੇ ਨੂੰ। ਤੂੰ ਤਲਾਕ ਦੇ ਕਾਗਜ਼ ਲੈ ਕੇ ਦਸਤਖਤ ਕਰ ਲਿਆਈਂ, ਅਸੀਂ ਇਹ ਤੋਂ ਵੀ ਕਰਾ ਦੇਵਾਂਗੇ। ਸੁਰਿੰਦਰ ਕੌਰ ਨੇ ਆਪਣਾ ਫੈਸਲਾ ਸੁਣਾਇਆ। ਕੋਈ ਨਹੀਂ, ਉਹ ਤਾਂ ਬਹੁਤ ਕੁਝ ਕਹਿੰਦੇ ਨੇ, ਪਰ ਮੈਂ ਇਹਨੂੰ ਨਹੀਂ ਛੱਡ ਸਕਦਾ, ਇਸ ਲਈ ਮੈਂ ਕੱਲ੍ਹ ਨੂੰ ਇਹਨੂੰ ਲੈਣ ਆਊਂਗਾ। ਨਾਲੇ ਉਹ ਸਭ ਸੋਚਣਾ ਤੁਸੀਂ ਬੰਦ ਕਰ ਦਿਓ, ਮੈਂ ਆਪੇ ਕਰ ਲੂੰਗਾ ਜੋ ਮੈਨੂੰ ਠੀਕ ਲੱਗੂ। ਗੁਰਦਰਸ਼ ਬੋਲਿਆ ਅਤੇ ਬਿਨਾਂ ਕਿਸੇ ਦੀ ਵੀ ਹੋਰ ਕੋਈ ਗੱਲ ਸੁਣੇ ਬਿਨਾਂ ਉਹ ਆਪਣੇ ਦੋਸਤ ਨੂੰ ਨਾਲ ਲੈ ਕੇ ਚਲਾ ਗਿਆ। ਫਿਰ ਸੁਰਿੰਦਰ ਕੌਰ ਨੇ ਤਕਦੀਰ ਦੀ ਕੱਪੜੇ ਬਦਲਣ ਵਾਲੀ ਮਦਦ ਕੀਤੀ ਅਤੇ ਕੁਲਵੰਤ ਕੌਰ ਵੀ ਆਪਣੇ ਘਰ ਚਲੀ ਗਈ। ਸਵੇਰ ਹੋਈ ਪਰ ਗੁਰਦਰਸ਼ ਨਾ ਆਇਆ। ਸਾਰਿਆਂ ਨੂੰ ਲੱਗਿਆ ਕਿ ਹੁਣ ਉਹ ਵਾਪਸ ਨਹੀਂ ਆਵੇਗਾ, ਕਿਉਂਕਿ ਉਹ ਉਹੀ ਕਰਦਾ ਸੀ ਜੋ ਉਹਦੇ ਮਾਂ-ਬਾਪ ਉਸਨੂੰ ਕਿਹਾ ਕਰਦੇ ਸਨ। ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਹੋ ਗਈ, ਹਨੇਰਾ ਹੋਣ ਲੱਗ ਪਿਆ, ਪਰ ਗੁਰਦਰਸ਼ ਨਾ ਆਇਆ। 7 ਕੁ ਵਜੇ ਗੁਰਦਰਸ਼ ਆਇਆ ਤਾਂ ਸੁਰਿੰਦਰ ਕੌਰ ਨਾਲ ਇਹ ਵਾਅਦਾ ਕਰਕੇ ਤਕਦੀਰ ਨੂੰ ਲੈ ਗਿਆ ਕਿ ਉਹ ਇਸਦਾ ਸਾਥ ਕਦੇ ਨਹੀਂ ਛੱਡੇਗਾ।
ਇਸ ਲਈ ਉਹ ਬੇਫਿਕਰ ਰਹਿਣ। ਜਦੋਂ ਉਹ ਆਪਣੇ ਘਰ ਪਹੁੰਚੇ ਤਾਂ ਅਜੇ ਉਹ ਮੋਟਰਸਾਈਕਲ ਹੀ ਖੜ੍ਹਾ ਕਰ ਰਹੇ ਸਨ ਕਿ ਗੁਰਨਾਜ, ਸੁਖਵੰਤ ਕੌਰ ਅਤੇ ਕਿਰਪਾਲ ਸਿੰਘ ਬਾਹਰ ਵਿਹੜੇ ਵਿੱਚ ਆ ਪਹੁੰਚੇ। ਤਕਦੀਰ ਨੇ ਸੁਖਵੰਤ ਕੌਰ ਦੇ ਪੈਰਾਂ ਨੂੰ ਹੱਥ ਲਗਾਇਆ ਤਾਂ ਉਹ ਪਿੱਛੇ ਹੋ ਗਈ ਅਤੇ ਜਦੋਂ ਉਹ ਕਿਰਪਾਲ ਸਿੰਘ ਦੇ ਪੈਰਾਂ ਨੂੰ ਹੱਥ ਲਗਾਉਣ ਲੱਗੀ ਤਾਂ ਉਹ ਬੋਲਿਆ, ਕੋਈ ਲੋੜ ਨਹੀਂ ਆ ਡਰਾਮੇ ਕਰਨ ਦੀ, ਇੱਜ਼ਤ ਦਿਲ ਵਿੱਚ ਹੋਣੀ ਚਾਹੀਦੀ ਹੈ। ਪੈਰਾਂ ਨੂੰ ਹੱਥ ਜਿੰਨੇ ਮਰਜ਼ੀ ਲਾ ਲਓ, ਜਦ ਤੱਕ ਦਿਲ ਕਾਲਾ ਏ ਇਹਨਾਂ ਕੰਮਾਂ ਦਾ ਕੋਈ ਫਾਇਦਾ ਨਹੀਂ। बेबी पूछो इसको, किसको पूछकर इसने इतना बड़ा स्टेप उठाया? ये तुम्हारा लाडला तो है बिंदु सा भला, और जे महारानी ने एक बार भी ना सोचा इतना बड़ा कांड करने से पहले। तभी मैं बोला करती थी कि पढ़ी लिखी बहू लाना, ले आए अनपढ़ गवार सी, अब भुगतो। ਗੁਰਨਾਜ ਬੋਲੀ, ਜੋ ਕਿ ਤਕਦੀਰ ਦੀ ਨਣਦ ਹੈ। ਤੂੰ ਜਾ ਅੰਦਰ, ਮੈਂ ਆਪ ਹੀ ਕਰ ਲੂੰਗੀ ਬਾਤ ਜੋ ਕਰਨੀ ਹੈ, ਸੁਖਵੰਤ ਕੌਰ ਬੋਲੀ, ਜੋ ਕਿ ਉਸਦੀ ਸੱਸ ਹੈ। ਸੁਖਵੰਤ ਕੌਰ ਬੋਲਦੀ ਰਹੀ, ਪਰ ਉਸਦੀ ਕਿਸੇ ਵੀ ਗੱਲ ਨੂੰ ਸੁਣੇ ਬਿਨਾਂ ਹੀ ਗੁਰਦਰਸ਼ ਤਕਦੀਰ ਨੂੰ ਬਾਹੋਂ ਫੜ ਕੇ ਅੰਦਰ ਆਪਣੇ ਕਮਰੇ ਵਿੱਚ ਲੈ ਗਿਆ ਅਤੇ ਉਸ ਨੂੰ ਚੁੱਪ ਕਰਾਉਣ ਲਈ ਕਿਹਾ। ਤਕਦੀਰ ਦੇ ਪੇਕੇ ਘਰ ਵੀ ਗੁਰਦਰਸ਼ ਨੇ ਨਾ ਆਪ ਰੋਟੀ ਖਾਧੀ ਸੀ ਅਤੇ ਨਾ ਹੀ ਕਾਹਲੀ ਕਰਕੇ ਤਕਦੀਰ ਨੂੰ ਖਾਣ ਦਿੱਤੀ ਸੀ। ਪਰ ਗੁਰਦਰਸ਼ ਨੂੰ ਕੀ ਪਤਾ ਸੀ ਕਿ ਉਸਦੇ ਆਪਣੇ ਘਰ ਵੀ ਕੁਝ ਖਾਣ ਲਈ ਨਹੀਂ ਮਿਲਣਾ। ਉਹ ਰਾਤ ਉਹਨਾਂ ਦੋਵਾਂ ਨੇ ਭੁੱਖੇ ਰਹਿ ਕੇ ਹੀ ਗੁਜ਼ਾਰੀ। ਸਵੇਰੇ ਜਲਦੀ ਹੀ ਗੁਰਦਰਸ਼ ਨੇ ਤਕਦੀਰ ਨੂੰ ਜਗਾ ਕੇ ਤਿਆਰ ਹੋਣ ਲਈ ਕਿਹਾ। ਜਦੋਂ ਤਕਦੀਰ ਨੇ ਕਿੱਥੇ ਜਾਣਾ ਏ ਪੁੱਛਿਆ ਤਾਂ ਗੁਰਦਰਸ਼ ਨੇ ਉਸ ਨੂੰ ਕਿਹਾ, ਬਾਪੂ ਨੇ ਘਰੋਂ ਨਿਕਲ ਜਾਣ ਨੂੰ ਕਿਹਾ ਏ, ਸਮਾਨ ਮੈਂ ਲਦਾ ਲੈਣਾ ਏ, ਦੋ ਚਾਰ ਦੋਸਤ ਆ ਗਏ ਆਉਣਗੇ ਮੇਰੇ, ਮੈਂ ਫੋਨ ਕਰੇ ਹੋਏ ਨੇ ਉਹਨਾਂ ਨੂੰ, ਤੂੰ ਵੀ ਜਲਦੀ ਨਹਾ ਕੇ ਤਿਆਰ ਹੋ ਜਾ ਚੱਲੀਏ, ਜਾਂ ਛੇਤੀ ਤਿਆਰ ਹੋ ਜਾ ਜਾ ਕੇ। ਪਰ ਆਪਾਂ ਜਾਵਾਂਗੇ ਕਿੱਥੇ? ਤਕਦੀਰ ਨੇ ਪੁੱਛਿਆ। ਉਹ ਤੂੰ ਮੇਰੇ 'ਤੇ ਛੱਡ ਦੇ, ਕੱਲ੍ਹ ਸਾਰਾ ਦਿਨ 'ਚ ਆਹੀ ਕੁਛ ਕਰਦਾ ਰਿਹਾ, ਮੈਂ ਕਮਰਾ ਲੈ ਲਿਆ ਏ, ਚੱਲ ਹੁਣ ਟਾਈਮ ਘੱਟ ਹੈ ਪਹਿਲਾਂ ਹੀ, ਗੁਰਦਰਸ਼ ਨੇ ਜਵਾਬ ਦਿੱਤਾ। ਤਕਦੀਰ ਨਹਾਉਣ ਲਈ ਚਲੀ ਗਈ। ਜਿਵੇਂ ਹੀ ਉਹ ਨਹਾ ਕੇ ਬਾਥਰੂਮ 'ਚੋਂ ਬਾਹਰ ਆਈ ਤਾਂ ਗੁਰਦਰਸ਼ ਬਾਹਰ ਗਲੀ ਵਿੱਚ ਖੜ੍ਹੇ ਟਰੱਕ ਵਿੱਚ ਆਪਣਾ ਸਮਾਨ ਰਖਵਾ ਰਿਹਾ ਸੀ। ਸੁਖਵੰਤ ਕੌਰ ਨੇ ਤਕਦੀਰ ਨੂੰ ਸੁਣਾ ਕੇ ਬੋਲਣਾ ਸ਼ੁਰੂ ਕਰ ਦਿੱਤਾ। ਉਹ ਪਤਾ ਨਹੀਂ ਕੀ ਅਨਾਪ ਸ਼ਨਾਪ ਬੋਲ ਰਹੀ ਸੀ, ਪਰ ਤਕਦੀਰ ਉਸਦੀ ਗੱਲ ਨੂੰ ਅਣਸੁਣਿਆ ਕਰਕੇ ਅੰਦਰ ਕਮਰੇ ਵਿੱਚ ਆ ਗਈ। ਅੰਦਰ ਆਉਣ ਤੋਂ ਪਹਿਲਾਂ ਉਸ ਨੂੰ ਬਰਾਂਡੇ ਵਿੱਚ ਕਿਰਪਾਲ ਸਿੰਘ ਦਿਖਾਈ ਦਿੱਤਾ।
ਤਾਂ ਉਸਦੇ ਪੈਰਾਂ ਨੂੰ ਹੱਥ ਲਗਾਉਣ ਲੱਗੀ ਤਾਂ ਕਿਰਪਾਲ ਸਿੰਘ ਨੇ ਉਸ ਰਾਤੀ ਜਿਵੇਂ ਕੀਤਾ ਉਵੇਂ ਹੀ ਫਿਰ ਕੀਤਾ, ਉਸ ਨੂੰ ਪੈਰਾਂ ਨੂੰ ਹੱਥ ਨਹੀਂ ਲਗਾਉਣ ਦਿੱਤਾ। ਬਾਹਰ ਸੁਖਵੰਤ ਕੌਰ ਬੋਲ ਰਹੀ ਸੀ ਅਤੇ ਬਰਾਂਡੇ ਵਿੱਚ ਕਿਰਪਾਲ ਸਿੰਘ। ਤਕਦੀਰ ਅੰਦਰ ਆਪਣੇ ਕਮਰੇ ਵਿੱਚ ਆਈ ਤਾਂ ਉਸ ਨੂੰ ਗੁਰਨਾਜ਼ ਨੇ ਆ ਕੇ ਘੇਰਿਆ। ਉਹ ਬੋਲੀ, "तू जैसे मेरी माँ को तड़फा रही है, तेरे बच्चे भी तेरे को एक दिन ऐसे ही तड़फाएंगे। देख लेना तुम, फिर तेरे को याद आएगी मेरी बातें। तेरे जैसों की तो औकात ही नहीं होती हम जैसे खानदानी और अमीर लोगों के घर की बहू बनने की। एक तो जे पापा ने किसी की भी सुनते, थोप दिया तेरे को जैसी को घर की बहू बनाने के हमारे ऊपर। ਮੈਂ ਇੱਦਾਂ ਦਾ ਕਰ ਕੀ ਦਿੱਤਾ ਸੀ ਜਿਹੜਾ ਤੁਸੀਂ ਸਾਰੇ ਮੇਰੇ ਪਿੱਛੇ ਹੱਥ ਧੋ ਕੇ ਪੈ ਗਏ?" ਤਕਦੀਰ ਬੋਲੀ, "ਗਲਤੀ ਤਾਂ ਦੱਸੋ ਮੇਰੀ ਪਹਿਲਾਂ, ਨਾਲੇ ਤੂੰ ਘੱਟੋ ਘੱਟ ਇਹ ਤਾਂ ਦੇਖ ਲਿਆ ਕਰ ਵੀ ਬੋਲ ਕਿਹਨੂੰ ਰਹੀ ਏਂ, ਛੋਟਾ ਬੜਾ ਤਾਂ ਦੇਖ ਲਿਆ ਕਰ ਘੱਟੋ ਘੱਟ।" ਤਕਦੀਰ ਨੇ ਕਿਹਾ, "शक्ल देखी है कभी शीशे में अपनी? काली कलूटी सी कहीं की, अनपढ़ गंवार। ब्लडी ब्लेजर देखे हैं अपने? भैंस की पूंछ जैसे बाल हैं आप।" उसके ਬਾਲਾਂ ਨੂੰ ਹੱਥ ਲਗਾ ਕੇ, "ये बाल जैसे कभी धोए ही नहीं होते। रिबॉन्डिंग या स्मूदिंग के बारे में क्या खाक पता होगा तेरे को? तो कभी शैम्पू तक नसीब ना हो। तेरे जैसों को बेवकूफ़ सी।" ਗੁਰਨਾਜ਼ ਬੋਲ ਰਹੀ ਜਾ ਰਹੀ ਸੀ। "ਤੂੰ ਹੁਣ ਹਟਣਾ ਕਿ ਨਹੀਂ ਬੋਲਣ ਤੋਂ?" ਤਕਦੀਰ ਨੇ ਸਵਾਲ ਕੀਤਾ। "मैं चुप हो जाऊंगी, बस मुझे ये बता दे कि किससे पूछकर तूने मेरे भतीजे को दुनिया में आने से पहले ही मार डाला?" ਗੁਰਨਾਜ਼ ਨੇ ਫਿਰ ਬੋਲਿਆ, "ਜ਼ਿਆਦਾ ਬੋਲਣ ਦੀ ਲੋੜ ਨਹੀਂ, ਚੰਗਾ ਹੋਵੇਗਾ ਜੇ ਮੂੰਹ ਬੰਦ ਰੱਖੇਗੀ ਆਪਣਾ। ਤੂੰ ਛੋਟੀ ਐਂ ਤੇ ਛੋਟੀ ਬਣ ਕੇ ਰਹਿ। ਨਾਲੇ ਜਿਹੜੇ ਬੱਚੇ ਨੂੰ ਤੂੰ ਮਰਵਾਉਣ ਦਾ ਤੂੰ ਮੇਰੇ ਤੇ ਇਲਜ਼ਾਮ ਲਾ ਰਹੀ ਐਂ, ਉਹਨੂੰ ਕੱਲ੍ਹ ਪਾਪਾ ਜੀ ਨੇ ਆਪਣੇ ਮੁੰਡੇ ਦਾ ਬੱਚਾ ਮੰਨਣ ਤੋਂ ਵੀ ਇਨਕਾਰ ਕਰਤਾ ਸੀ ਮੇਰੇ ਘਰਦਿਆਂ ਸਾਹਮਣੇ। ਨਾਲੇ ਤੈਨੂੰ ਕੀ ਪਤਾ ਵੀ ਉਹ ਬੱਚਾ ਮੁੰਡਾ ਹੀ ਸੀ? ਹੁਣ ਜਾ ਤੇ ਮੈਨੂੰ ਮੇਰਾ ਕੰਮ ਕਰਨ ਦੇ।" ਤਕਦੀਰ ਨੇ ਕਿਹਾ। "ਨਾ इससे ਕੀ बोले जा रही है? मेरे से ਕਰ ਗੱਲ जो करनी है। मैं करती हूँ तेरी जुबान बंद, जो इतनी ਲੰਬੀ ਵਧੀ ਹੋਈ ਹੈ।" ਤਕਦੀਰ ਨੂੰ ਬਾਂਹ ਤੋਂ ਫੜਦੀ ਹੋਈ ਸੁਖਵੰਤ ਕੌਰ ਬੋਲੀ, "ਛੱਡੋ ਇਹਦੀ ਬਾਂਹ, ਐਵੇਂ ਤਮਾਸ਼ਾ ਲਾਇਆ ਤੁਸੀਂ।" ਗੁਰਦਰਸ਼ ਨੇ ਆਪਣੀ ਮਾਂ ਤੋਂ ਤਕਦੀਰ ਦੀ ਬਾਂਹ ਛੁਡਾਈ ਅਤੇ ਦਰਵਾਜ਼ੇ ਤੋਂ ਬਾਹਰ ਲੈ ਗਿਆ। ਉੱਥੋਂ ਉਹ ਉਸ ਨੂੰ ਮੋਟਰਸਾਈਕਲ ਪਿੱਛੇ ਬਿਠਾ ਕੇ ਕਿਰਾਏ ਤੇ ਲਏ ਮਕਾਨ ਵਿੱਚ ਛੱਡ ਆਇਆ।
ਆਪ ਬਾਕੀ ਰਹਿੰਦਾ ਸਮਾਨ ਚੁੱਕਣ ਲਈ ਵਾਪਸ ਘਰ ਆ ਗਿਆ। ਤਕਦੀਰ ਕਿੰਨਾ ਚਿਰ ਬੈਠੀ ਆਪਣੀ ਕਿਸਮਤ ਨੂੰ ਕੋਸਦੀ ਰਹੀ ਅਤੇ ਰੋਂਦੀ ਰਹੀ। ਜਦੋਂ ਸਾਰਾ ਸਮਾਨ ਆ ਗਿਆ ਤਾਂ ਦੋਵਾਂ ਨੇ ਸਮਾਨ ਨੂੰ ਕਿਰਾਏ ਲਈ ਕਮਰੇ ਵਿੱਚ ਟਿਕਾਇਆ ਅਤੇ ਪੇਟੀ ਗੁਰਦਰਸ਼ਨ ਨੇ ਕਮਰਾ ਛੋਟਾ ਹੋਣ ਕਰਕੇ ਆਪਣੇ ਘਰ ਹੀ ਛੱਡ ਦਿੱਤੀ ਸੀ। ਹੁਣ ਉਹ ਦੋਵੇਂ ਕਿਰਾਏ 'ਤੇ ਰਹਿਣ ਲਈ ਲੱਗ ਪਏ। ਤਕਦੀਰ ਖੁਸ਼ ਹੋਣ ਦੀ ਕੋਸ਼ਿਸ਼ ਕਰਦੀ, ਪਰ ਚਾਹ ਕੇ ਵੀ ਖੁਸ਼ ਨਾ ਹੋ ਪਾਉਂਦੀ। ਕਦੇ ਉਸ ਨੂੰ ਫਿਕਰ ਸਤਾਉਂਦਾ ਕਿ ਉਹਦੀ ਸਿਹਤ ਅਜੇ ਠੀਕ ਨਹੀਂ, ਇਸ ਸਮੇਂ ਉਹਦਾ ਖਿਆਲ ਕੌਣ ਰੱਖਿਆ ਕਰੇਗਾ। ਕਦੇ ਸੋਚਦੀ ਕਿ ਜੇ ਹੁਣ ਉਹਦੇ ਸਹੁਰੇ ਪਰਿਵਾਰ ਨੇ ਮੁੜ ਕੇ ਉਸਨੂੰ ਘਰ ਪੈਰ ਹੀ ਨਾ ਰੱਖਣ ਦਿੱਤਾ ਤਾਂ ਫਿਰ ਕੀ ਹੋਵੇਗਾ। ਕਦੇ ਸੋਚਦੀ ਜੇ ਹੁਣ ਉਹਨਾਂ ਨੇ ਉਸਨੂੰ ਆਪਣੀ ਪੇਟੀ ਵੀ ਚੁੱਕ ਕੇ ਲੈ ਕੇ ਜਾਣ ਲਈ ਕਹਿ ਦਿੱਤਾ ਤਾਂ ਫਿਰ ਉਹ ਕੀ ਕਰੇਗੀ, ਕਿਉਂਕਿ ਕਿਰਾਏ ਵਾਲੇ ਕਮਰੇ ਵਿੱਚ ਬੈੱਡ, ਅਲਮਾਰੀ, ਮੇਜ਼ ਅਤੇ ਇਕੱਠੀਆਂ ਕਰਕੇ ਰੱਖੀਆਂ ਕੁਰਸੀਆਂ ਤੋਂ ਬਾਅਦ ਹੁਣ ਪੈਰ ਧਰਨ ਲਈ ਜਗ੍ਹਾ ਵੀ ਨਹੀਂ ਬਚੀ ਸੀ। ਤਕਦੀਰ ਨੇ ਹੁਣ ਤਾਂ ਸਗੋਂ ਉਹ ਰੋਟੀ ਬਣਾਉਣ ਲਈ ਸਟੋਵ ਵੀ ਕਮਰੇ ਵਿੱਚ ਅੱਗੇ ਬਣੇ ਬਰਾਂਡੇ ਵਿੱਚ ਰੱਖਿਆ ਕਰਦੇ ਸੀ। ਕਦੇ ਸੋਚਦੀ ਕਿ ਜੇ ਹੁਣ ਉਸਦੇ ਸਹੁਰਿਆਂ ਨੇ ਗੁਰਦਰਸ਼ਨ ਨੂੰ ਆਪਣੀ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਤਾਂ ਉਹ ਕਿੱਥੇ ਜਾਣਗੇ? ਉਹ ਆਪਣਾ ਮਕਾਨ ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ ਕਿਵੇਂ ਬਣਾਉਣਗੇ? ਖੈਰ, ਇਹੋ ਜਿਹੇ ਹੋਰ ਪਤਾ ਨਹੀਂ ਕਿੰਨੇ ਹੀ ਸਵਾਲਾਂ ਦੇ ਨਾਲ ਆਪਣੇ ਦਿਮਾਗ ਵਿੱਚ ਜੱਦੋ-ਜਹਿਦ ਕਰਦੀ ਤਕਦੀਰ ਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਉਸਦੀ ਸਿਹਤ ਹੋਰ ਵਿਗੜ ਗਈ। ਉਸ ਨੂੰ ਤਾਜ਼ੀ ਹੋਈ ਅਬਾਰਸ਼ਨ ਕਰਕੇ ਟੈਨਸ਼ਨ ਲੈਣ ਕਰਕੇ ਦੁਬਾਰਾ ਤੋਂ ਤੇਜ਼ ਰਫ਼ਤਾਰ ਨਾਲ ਕਾਫੀ ਜ਼ਿਆਦਾ ਮਾਤਰਾ ਵਿੱਚ ਬਲੀਡਿੰਗ ਹੋਣ ਲੱਗ ਪਈ ਸੀ। ਇੱਕ ਦਿਨ ਸਵੇਰ ਵੇਲੇ ਉਹ ਨਹਾ ਕੇ ਪਾਠ ਕਰਨ ਲਈ ਬੈਠੀ ਸੀ ਕਿ ਉਸਨੇ ਹੁਣੇ-ਹੁਣੇ ਜੋ ਧੋਤੇ ਹੋਏ ਬਿਲਕੁਲ ਸਾਫ਼ ਕੱਪੜੇ ਪਾਏ ਸਨ, ਉਹ ਬਲੀਡਿੰਗ ਹੋਣ ਕਰਕੇ ਖਰਾਬ ਹੋ ਗਏ। ਉਸਨੇ ਪਾਠ ਵਿੱਚ ਹੀ ਛੱਡ ਦਿੱਤਾ ਅਤੇ ਆਪ ਨਹਾਉਣ ਚਲੀ ਗਈ ਤਾਂ ਜੋ ਦੁਬਾਰਾ ਕੱਪੜੇ ਬਦਲ ਸਕੇ। ਪਰ ਬਾਥਰੂਮ ਵਿੱਚ ਜਾਣ ਤੋਂ ਬਾਅਦ ਉਸਦੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਿਆ ਅਤੇ ਨਾਲ ਹੀ ਬਾਥਰੂਮ ਵਿੱਚ ਖੂਨ ਹੀ ਖੂਨ ਹੋ ਗਿਆ। ਇੱਕ ਤਰ੍ਹਾਂ ਨਾਲ ਹੁਣ ਉਸਦੀ ਹਾਲਤ ਸੀ ਕਿ ਉਸਨੂੰ ਪਿਸ਼ਾਬ ਦੇ ਬਦਲੇ ਵੀ ਖੂਨ ਹੀ ਆ ਰਿਹਾ ਸੀ। ਉਸਦੀ ਹਾਲਤ ਦਾ ਅੰਦਾਜ਼ਾ ਵਾਰ-ਵਾਰ ਕੱਪੜੇ ਬਦਲਣ ਕਰਕੇ ਮਕਾਨ ਮਾਲਕਣ ਨੂੰ ਵੀ ਹੋ ਗਿਆ ਸੀ। ਇਸ ਲਈ ਹੁਣ ਜਦੋਂ ਕਾਫੀ ਦੇਰ ਤੱਕ ਤਕਦੀਰ ਬਾਥਰੂਮ ਤੋਂ ਬਾਹਰ ਨਾ ਆਈ ਤਾਂ ਮਕਾਨ ਮਾਲਕਣ ਆਂਟੀ ਨੇ ਆ ਕੇ ਉਹਦੇ ਬਾਥਰੂਮ, ਕਿਉਂਕਿ ਕਿਰਾਏਦਾਰ ਲਈ ਅਲੱਗ ਬਾਥਰੂਮ ਬਣਾਇਆ ਹੋਇਆ ਸੀ, ਦਾ ਦਰਵਾਜ਼ਾ ਖੜਕਾ ਕੇ ਪੁੱਛਿਆ, "ਰਾਜੇ, ਕੀ ਗੱਲ, ਅੱਜ ਤੂੰ ਠੀਕ ਨਹੀਂ? ਮੈਂ ਤੇਰੇ ਅੰਕਲ ਜੀ ਨੂੰ ਭੇਜਾਂ ਤੇਰੇ ਘਰ ਵਾਲੇ ਕੋਲ, ਉਹ ਉਹਨੂੰ ਲੈ ਆਊਗਾ ਜਾ ਕੇ। ਤੇਰੇ ਕੋਲ ਫੋਨ ਹੈਗਾ, ਤੂੰ ਕਰ ਲਏਂਗੀ ਆਪ।"
ਨਹੀਂ ਆਂਟੀ ਜੀ, ਮੇਰੇ ਕੋਲ ਫੋਨ ਨਹੀਂ ਹੈਗਾ, ਨੰਬਰ ਹੈਗਾ, ਜੇ ਤੁਸੀਂ ਫੋਨ ਕਰਕੇ ਕਹਿ ਦੇਵੋ, ਤਕਦੀਰ ਨੇ ਦੱਸਿਆ। ਹਾਂ, ਮੈਂ ਲਿਆਉਂਦੀ ਹਾਂ ਫੋਨ ਤੇਰੇ ਅੰਕਲ ਤੋਂ, ਉਹਦੇ ਕੋਲ ਹੈਗਾ ਏ ਇੱਕ ਟੁੱਟਿਆ ਜਿਹਾ, ਉਹ ਜਿਹੜਾ ਨੰਬਰ ਜਿਹਾ ਆਲਾ ਹੁੰਦਾ ਏ, ਆਂਟੀ ਨੇ ਕਿਹਾ ਤੇ ਜਲਦੀ ਨਾਲ ਜਾ ਕੇ ਫੋਨ ਲੈ ਆਈ, ਕਿਉਂਕਿ ਪਤੀ ਉਸਦਾ ਕੰਮ ਕੋਈ ਕਰਦਾ ਨਹੀਂ ਸੀ, ਘਰ ਵਿਹਲਾ ਪਿਆ ਰਹਿੰਦਾ ਸੀ। ਗੁਜ਼ਾਰਾ ਜੋ ਕਿਰਾਏ ਦੇ ਪੈਸਿਆਂ ਨਾਲ ਹੀ ਵਧੀਆ ਹੋਈ ਜਾਂਦਾ ਸੀ। ਖੈਰ, ਆਂਟੀ ਨੇ ਲਿਆ ਕੇ ਫੋਨ ਤਕਦੀਰ ਨੂੰ ਬਾਥਰੂਮ ਵਿੱਚ ਹੀ ਫੜਾ ਦਿੱਤਾ ਅਤੇ ਨੰਬਰ ਲਗਾ ਕੇ ਦੇਣ ਲਈ ਕਿਹਾ। ਤਕਦੀਰ ਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਅਤੇ ਫੋਨ ਫੜ ਲਿਆ। ਨੰਬਰ ਮਿਲਾ ਕੇ ਘੰਟੀ ਜਾਣ ਦੀ ਉਡੀਕ ਕਰਨ ਲੱਗ ਪਈ। ਕਈ ਘੰਟੀਆਂ ਗਈਆਂ, ਪਰ ਗੁਰਦਰਸ਼ ਵੱਲੋਂ ਫੋਨ ਨਾ ਚੁੱਕਿਆ ਗਿਆ। ਉਸਨੇ ਦੁਬਾਰਾ ਫੋਨ ਲਗਾਇਆ। ਇਸ ਵਾਰ 2 ਕੁ ਘੰਟਿਆਂ ਬਾਅਦ ਹੀ ਫੋਨ ਚੁੱਕ ਲਿਆ। ਹੈਲੋ ਜੀ, ਮੈਂ ਬੋਲਦੀ ਹਾਂ। ਤਕਦੀਰ ਬਸ ਇੰਨਾ ਹੀ ਕਹਿ ਪਾਈ ਸੀ ਕਿ ਉਸ ਦਾ ਦਰਦ ਹੰਝੂਆਂ ਰਾਹੀਂ ਅੱਖਾਂ ਵਿੱਚੋਂ ਬਾਹਰ ਆਉਣ ਲੱਗ ਪਿਆ। ਤੂੰ ਇਹ ਨੰਬਰ ਕਿਹਦਾ ਏ? ਰੋਂਦੀ ਕਿਉਂ ਏ ਨਾਲੇ? ਗੁਰਦਰਸ਼ ਨੇ ਉਸ ਨੂੰ ਪਛਾਣਦਿਆਂ ਹੋਇਆਂ ਪੁੱਛਿਆ। ਤਕਦੀਰ ਤੋਂ ਹੋਰ ਬੋਲਿਆ ਨਹੀਂ ਸੀ ਜਾਣਾ, ਇਸ ਲਈ ਉਸਨੇ ਆਂਟੀ ਨੂੰ ਫੋਨ ਫੜਾ ਦਿੱਤਾ ਅਤੇ ਫੋਨ ਚੱਲਦਾ ਦੇਖ ਕੇ ਆਂਟੀ ਨੇ ਕੰਨ ਨੂੰ ਲਗਾ ਲਿਆ। ਹੈਲੋ ਬੁੱਗੇ, ਮੈਂ ਆਂਟੀ ਬੋਲਦੀ ਹਾਂ ਤੇਰੀ ਮਕਾਨ ਵਾਲੀ। ਇਹਦੀ ਹਾਲਤ ਬਹੁਤ ਖਰਾਬ ਏ, ਤੂੰ ਜਲਦੀ ਆ ਕੇ ਇਹਨੂੰ ਕਿਸੇ ਡਾਕਟਰ ਕੋਲ ਲੈ ਕੇ ਜਾ। ਇਹਦੇ ਅੰਦਰੋਂ ਸਾਰਾ ਖੂਨ ਮੁੱਕ ਜਾਊਗਾ, ਮਰ ਜਾਊਗੀ ਇਹ ਤਾਂ ਵਿਚਾਰੀ, ਆਂਟੀ ਨੇ ਦੱਸਿਆ। ਆਂਟੀ, ਬਸ ਮੇਰੀ ਇੱਕ ਦੁਕਾਨ ਦੀਆਂ ਦਵਾਈਆਂ ਰਹਿੰਦੀਆਂ ਨੇ ਫੜਾਉਣ ਤੋਂ, ਬਸ ਮੈਂ ਆਇਆ ਹੁਣੇ। ਜਦ ਤੱਕ ਤੁਸੀਂ ਇਸ ਨੂੰ ਸਾਂਭ ਲਓ, ਮੇਰੀ ਮਿੰਨਤ ਹੀ ਹੈ ਬਸ ਤੁਹਾਡੇ ਅੱਗੇ, ਗੁਰਦਰਸ਼ ਨੇ ਜਵਾਬ ਦਿੱਤਾ। ਠੀਕ ਆ ਬੁੱਗੇ, ਛੇਤੀ ਦੇਣੇ ਆ ਜਾ ਫਿਰ ਪੁੱਤ ਬਣ ਕੇ, ਆਂਟੀ ਨੇ ਕਿਹਾ। ਹਾਂਜੀ, ਮੈਂ ਆਇਆ ਬਸ, ਕਹਿ ਕੇ ਗੁਰਦਰਸ਼ ਨੇ ਕਹਿ ਕੇ ਫੋਨ ਕੱਟ ਦਿੱਤਾ। ਤਕਦੀਰ ਨੂੰ ਬਹੁਤ ਗਰਮੀ ਲੱਗ ਰਹੀ ਹੁੰਦੀ, ਕਿਉਂਕਿ ਇਹ ਮਹੀਨਾ ਵੀ ਹਾੜ ਤੇ ਜੁਲਾਈ ਦਾ ਸੀ, ਪੂਰੀ ਗਰਮੀ ਦਾ ਹੁੰਦਾ। ਉਹ ਆਪਣੇ ਸਿਰ ਵਿੱਚ ਪਾਣੀ ਪਾਉਂਦੀ ਹੈ, ਕਾਫੀ ਦੇਰ ਤੱਕ ਉਹ ਨਹਾਉਂਦੀ ਰਹਿੰਦੀ ਹੈ। ਫਿਰ ਜਦੋਂ ਉਸ ਨੂੰ ਥੋੜ੍ਹਾ ਜਿਹਾ ਆਰਾਮ ਮਿਲਦਾ ਤਾਂ ਉਹ ਬਾਥਰੂਮ ਦੀਆਂ ਕੰਧਾਂ ਦੇ ਸਹਾਰੇ ਨਾਲ ਖੜ੍ਹੀ ਹੋ ਕੇ ਕੱਪੜੇ ਪਾਉਂਦੀ ਹੈ। ਇੰਨੇ ਨੂੰ ਗੁਰਦਰਸ਼ ਆ ਜਾਂਦਾ। ਉਹ ਤਕਦੀਰ ਨੂੰ ਫੜ ਕੇ ਕਮਰੇ ਵਿੱਚ ਲੈ ਕੇ ਜਾਂਦਾ ਅਤੇ ਜਲਦੀ ਨਾਲ ਉਸ ਨੂੰ ਇੱਕ ਔਰਤ ਡਾਕਟਰ ਦੇ ਕੋਲ ਉਹਦੇ ਘਰ ਲੈ ਜਾਂਦਾ। ਗੁਰਦਰਸ਼ ਮੈਡੀਕਲ ਏਜੰਸੀ ਵਿੱਚ ਦਵਾਈਆਂ ਸਪਲਾਈ ਕਰਨ ਦਾ ਕੰਮ ਕਰਦਾ ਹੋਣ ਕਰਕੇ ਬਹੁਤ ਸਾਰੇ ਡਾਕਟਰਾਂ ਤੋਂ ਅਤੇ ਮੈਡੀਕਲ ਹੋਲਡਰਾਂ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਸੀ। ਇਸ ਡਾਕਟਰ ਬਾਰੇ ਵੀ ਉਸ ਨੂੰ ਇਸੇ ਡਾਕਟਰ ਦੇ ਪਤੀ ਨੇ ਹੀ, ਜੋ ਕਿ ਇੱਕ ਨਾਮੀ ਮੈਡੀਕਲ ਸਟੋਰ ਮਾਲਕ ਨੇ ਦੱਸਿਆ ਸੀ। ਗੁਰਦਰਸ਼ ਤਕਦੀਰ ਨੂੰ ਘਰ ਲੈ ਗਿਆ ਅਤੇ ਡਾਕਟਰ ਨੇ ਉਹਦੀ ਹਾਲਤ ਦੇਖ ਕੇ ਪੂਰੀ ਗੱਲ ਜਾਣਨ ਦੀ ਕੋਸ਼ਿਸ਼ ਕੀਤੀ।
ਤਾਂ ਤਕਦੀਰ ਨੇ ਸਭ ਦੱਸ ਦਿੱਤਾ। ਡਾਕਟਰ ਨੇ ਇੱਕ ਘੰਟੇ ਲਈ ਉਸ ਨੂੰ ਆਪਣੇ ਘਰ ਵਿੱਚ ਹੀ ਬਣਾਏ ਕਲੀਨਿਕ ਵਿੱਚ ਭਰਤੀ ਕਰ ਲਿਆ ਅਤੇ ਗਲੂਕੋਜ਼ ਲਗਾ ਦਿੱਤਾ। ਤਕਦੀਰ ਦੀ ਹਾਲਤ ਨੂੰ ਦੇਖਦੇ ਹੋਏ ਡਾਕਟਰ ਨੇ ਗੁਰਦਰਸ਼ਨ ਨੂੰ ਕਿਹਾ, ਇਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ, ਤੁਹਾਨੂੰ ਇਹਨਾਂ ਦਾ ਖਾਸ ਖਿਆਲ ਰੱਖਣਾ ਪੈਣਾ ਏ। ਇੱਕ ਤਰ੍ਹਾਂ ਨਾਲ ਇਹਨਾਂ ਦੀ ਹਾਲਤ ਬੈੱਡ ਰੈਸਟ ਲੈਣ ਵਾਲੀ ਹੋ ਚੁੱਕੀ ਹੈ। ਤੁਸੀਂ ਕਿਸੇ ਸਿਆਣੀ ਲੇਡੀ ਨੂੰ ਘਰੋਂ ਲੈ ਆਓ, ਮੈਂ ਉਹਨਾਂ ਨੂੰ ਸਭ ਸਮਝਾ ਦਿੰਦੀ ਹਾਂ ਕਿਵੇਂ ਇਹਨਾਂ ਦਾ ਧਿਆਨ ਰੱਖਣਾ ਏ, ਕਿਉਂਕਿ ਇਹਨਾਂ ਗੱਲਾਂ ਦਾ ਤਾਂ ਲੇਡੀਜ਼ ਨੂੰ ਹੀ ਜ਼ਿਆਦਾ ਪਤਾ ਹੁੰਦਾ ਏ। ਤੁਸੀਂ ਜੋ ਵੀ ਸਮਝਾਉਣਾ ਚਾਹੁੰਦੇ ਹੋ ਮੈਨੂੰ ਹੀ ਸਮਝਾ ਦਿਓ, ਕਿਉਂਕਿ ਮੈਂ ਕਿਸੇ ਲੇਡੀ ਨੂੰ ਤਾਂ ਲਿਆ ਨਹੀਂ ਸਕਦਾ, ਗੁਰਦਰਸ਼ ਨੇ ਜਵਾਬ ਦਿੱਤਾ। ਕਿਉਂ, ਲਿਆ ਕਿਉਂ ਨਹੀਂ ਸਕਦੇ ਤੁਸੀਂ? ਡਾਕਟਰ ਨੇ ਸਵਾਲ ਕੀਤਾ। ਮੈਂ ਆਪਣੀ ਵਾਈਫ ਨਾਲ ਇਕੱਲਾ ਹੀ ਰਹਿੰਦਾ ਏ, ਕੋਈ ਨਹੀਂ ਹੈਗਾ ਮੇਰੇ ਕੋਲ ਇਹਦੇ ਬਿਨਾਂ। ਤੁਸੀਂ ਜੋ ਵੀ ਦੱਸਣਾ ਏ ਮੈਨੂੰ ਦੱਸ ਦਿਓ, ਗੁਰਦਰਸ਼ ਨੇ ਫਿਰ ਕਿਹਾ। ਐਕਚੁਅਲੀ ਇਹਨਾਂ ਨੇ ਜਿਵੇਂ ਮੈਨੂੰ ਦੱਸਿਆ ਏ ਕਿ ਇਹਨਾਂ ਦਾ ਮਿਸਕੈਰੇਜ ਹੋਣ ਕਰਕੇ ਅਬੋਰਸ਼ਨ ਕਰਾਉਣਾ ਪਿਆ ਏ। ਇੱਕ ਤਾਂ ਉਹਦੇ ਕਰਕੇ ਇਹਨਾਂ ਦਾ ਬਲੱਡ ਬਹੁਤ ਜ਼ਿਆਦਾ ਨਿਕਲ ਗਿਆ ਏ, ਨਾਲੇ ਮੈਨੂੰ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹਨਾਂ ਨੂੰ ਕੋਈ ਗੰਭੀਰ ਗੱਲ ਦੀ ਟੈਨਸ਼ਨ ਵੱਢ ਕੇ ਖਾ ਰਹੀ ਹੈ। ਤੁਸੀਂ ਇਹਨਾਂ ਨੂੰ ਹੁਣ ਕਿਸੇ ਅਜਿਹੇ ਮਾਹੌਲ ਵਿੱਚ ਰੱਖੋ ਜਿੱਥੇ ਇਹਨਾਂ ਦੀ ਟੈਨਸ਼ਨ ਘਟੇ ਤੇ ਇਹਨਾਂ ਦੀ ਹਾਲਤ ਵਿੱਚ ਕੁਝ ਸੁਧਾਰ ਹੋ ਸਕੇ। ਨਾਲੇ ਹੁਣ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਬੈੱਡ ਰੈਸਟ ਦੀ ਲੋੜ ਹੈ, ਡਾਕਟਰ ਨੇ ਸਮਝਾਇਆ। ਕੋਈ ਨਹੀਂ, ਮੈਂ ਧਿਆਨ ਰੱਖੂੰਗਾ ਜੀ ਇਹਨਾਂ ਦਾ, ਹੁਣ ਮੈਂ ਆਪ ਸਾਂਭ ਸੰਭਾਲ ਕਰਿਆ ਕਰੂੰਗਾ, ਗੁਰਦਰਸ਼ ਨੇ ਕਿਹਾ। ਚਲੋ ਬਾਕੀ ਤੁਸੀਂ ਆਪ ਦੇਖ ਲੈਣਾ ਜਿਵੇਂ ਤੁਹਾਨੂੰ ਠੀਕ ਲੱਗੇ, ਪਰ ਹਾਂ ਕੁਝ ਗੱਲਾਂ ਮੈਂ ਇਹਨਾਂ ਨੂੰ ਵੀ ਸਮਝਾ ਦੂੰਗੀ ਜੋ ਇਹਨਾਂ ਦੇ ਸਮਝਣ ਵਾਲੀਆਂ ਨੇ, ਡਾਕਟਰ ਨੇ ਕਿਹਾ। ਠੀਕ ਹੈ ਜੀ, ਗੁਰਦਰਸ਼ ਨੇ ਕਿਹਾ। ਚਲੋ ਜੀ ਤੁਸੀਂ ਵੇਟ ਕਰੋ, ਮੈਂ ਦੇਖਾਂ ਉਹਨਾਂ ਦੀ ਡਰਿਪ ਲੱਗਣ ਵਾਲੀ ਹੋਣੀ ਹੈ ਜੀ ਸ਼ਾਇਦ, ਡਾਕਟਰ ਨੇ ਕਿਹਾ ਅਤੇ ਉੱਠ ਕੇ ਤਕਦੀਰ ਦੇ ਲਗਾਇਆ ਹੋਇਆ ਗਲੂਕੋਜ਼ ਦੇਖਣ ਲੱਗ ਪਈ। ਗਲੂਕੋਜ਼ ਬਸ ਲਗਭਗ ਲੱਗਣ ਹੀ ਵਾਲਾ ਸੀ। ਡਾਕਟਰ ਨੇ ਗਲੂਕੋਜ਼ ਉਤਾਰਨ ਲਈ ਲੋੜੀਂਦਾ ਸਮਾਨ ਨੇੜੇ ਕਰ ਲਿਆ ਅਤੇ ਨਾਲ ਹੀ ਤਕਦੀਰ ਨੂੰ ਕਹਿਣ ਲੱਗੀ, ਤੁਹਾਡੀ ਹਾਲਤ ਬਹੁਤ ਨਾਜ਼ੁਕ ਹੈ, ਇਸ ਟਾਈਮ ਤੁਸੀਂ ਪਲੀਜ਼ ਟੈਨਸ਼ਨ ਲੈਣੀ ਛੱਡ ਦਿਓ। ਦੂਜੀ ਗੱਲ, ਹੁਣ ਤੁਸੀਂ ਬੈੱਡ ਰੈਸਟ ਲੈਣੀ ਹੈ ਅਤੇ ਪ੍ਰੋਪਰ ਦਵਾਈਆਂ ਲੈਣੀਆਂ ਨੇ ਜੋ ਮੈਂ ਦੇਵਾਂਗੀ। ਫਿਲਹਾਲ ਮੈਂ ਤੁਹਾਨੂੰ ਸਿਰਫ ਬਲੀਡਿੰਗ ਰੋਕਣ ਦੀ ਦਵਾਈ ਦਿੱਤੀ ਹੈ, ਬਾਕੀ ਆਪਾਂ ਫਿਰ ਪ੍ਰੋਗਰੈਸ ਦੇ ਅਕੋਰਡਿੰਗ ਦੇਖਾਂਗੇ ਕੀ ਕਰਨਾ ਹੈ ਅੱਗੇ। ਠੀਕ ਹੈ ਜੀ, ਠੀਕ ਹੈ ਜੀ, ਤਕਦੀਰ ਨੇ ਕਿਹਾ, ਸਿਰ ਹਿਲਾਉਂਦੇ ਹੋਏ ਕਿਹਾ। ਵੈਸੇ ਦਵਾਈਆਂ ਮੈਂ 2 ਦਿਨਾਂ ਦੀ ਹੀ ਦਿੱਤੀ ਹੈ ਅਤੇ ਖਤਮ ਹੋਣ ਤੋਂ ਪਹਿਲਾਂ ਹੀ ਆ ਜਾਇਓ, ਓਕੇ? ਹੋਰ ਬਿਮਾਰ ਹੋ ਜਾਓਗੇ, ਨਾਲੇ ਡਾਇਟ ਵੀ ਪ੍ਰੋਪਰ ਲੈਣੀ ਹੈ ਤੁਸੀਂ ਤਾਂ। ਨਹੀਂ ਤਾਂ ਬਾਕੀ ਜੇ ਕੋਈ ਹੋਰ ਦਿੱਕਤ ਹੋਈ ਤਾਂ ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਵੀ ਆ ਸਕਦੇ ਹੋ। ਡਾਕਟਰ ਨੇ ਡਰਿਪ ਉਤਾਰ ਦਿੱਤੀ ਅਤੇ ਗੁਰਦਰਸ਼ ਨੂੰ ਬੁਲਾਇਆ।
ਫਿਰ ਉਹਨਾਂ ਨੂੰ ਘਰ ਭੇਜ ਦਿੱਤਾ। ਦਵਾਈਆਂ ਲੈਣ ਤੋਂ ਬਾਅਦ ਉਹ ਦੋਵੇਂ ਘਰ ਆ ਗਏ। ਗੁਰਦਰਸ਼ ਨੇ ਤਕਦੀਰ ਨੂੰ ਬੈੱਡ ਰੈਸਟ ਲੈਣ ਲਈ ਕਿਹਾ ਅਤੇ ਆਪ ਦੁਬਾਰਾ ਆਪਣੀ ਮੈਡੀਕਲ ਏਜੰਸੀ ਬਾਕੀ ਰਹਿੰਦਾ ਕੰਮ ਖਤਮ ਕਰਨ ਲਈ ਚਲਾ ਗਿਆ। ਕਈ ਦਿਨ ਨਿਕਲਦੇ ਗਏ। ਹੌਲੀ-ਹੌਲੀ ਹੁਣ ਤਕਦੀਰ ਦੀ ਸਿਹਤ ਵਿੱਚ ਸੁਧਾਰ ਆਉਣ ਲੱਗ ਪਿਆ। 2 ਦਿਨ ਬਾਅਦ ਦਵਾਈ ਰਹਿੰਦੇ ਨਾਲ ਹੀ ਉਹ ਦੁਬਾਰਾ ਦਵਾਈ ਲੈ ਆਈ। ਹੁਣ ਹੌਲੀ-ਹੌਲੀ ਬਲੀਡਿੰਗ ਵੀ ਘੱਟ ਹੋ ਗਈ। ਦਿਨ ਹਫ਼ਤੇ ਲੰਘੇ, 15 ਦਿਨ ਤੱਕ ਤਕਦੀਰ ਦੀ ਕਾਫੀ ਠੀਕ ਹੋ ਗਈ ਸੀ। ਜਦੋਂ ਉਹ ਇੱਕ ਦਿਨ ਦਵਾਈ ਲੈਣ ਗਈ ਤਾਂ ਡਾਕਟਰ ਨੇ ਤਕਦੀਰ ਨੂੰ ਸਮਝਾਇਆ, ਹੁਣ ਤੁਸੀਂ ਕਾਫੀ ਹੱਦ ਤੱਕ ਠੀਕ ਹੋ। ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਉਹਨੂੰ ਧਿਆਨ ਨਾਲ ਸੁਣੋ। ਜੇ ਨਾ ਸਮਝ ਲੱਗੇ ਤਾਂ ਦੁਬਾਰਾ ਪੁੱਛ ਸਕਦੇ ਹੋ, ਕਿਉਂਕਿ ਤੁਸੀਂ ਅਜੇ ਛੋਟੇ ਹੋ ਉਮਰ ਵਿੱਚ ਤੇ ਤੁਹਾਨੂੰ ਅਜਿਹੀ ਸਿਚੁਏਸ਼ਨ ਵਿੱਚ ਕਿਵੇਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੁੰਦਾ ਏ, ਸ਼ਾਇਦ ਇਹ ਪਤਾ ਹੀ ਹੈ। ਤੁਸੀਂ ਜੋ ਵੀ ਕਹਿਣਾ ਏ ਕਹਿ ਸਕਦੇ ਹੋ। ਮੈਮ, ਮੈਨੂੰ ਕੋਈ ਬਹੁਤੀ ਸਮਝ ਨਹੀਂ ਸੀ ਸ਼ਾਇਦ ਇਸੇ ਲਈ। ਇੰਨਾ ਕੁ ਕਹਿੰਦੇ ਤਕਦੀਰ ਨੇ ਅੱਖਾਂ ਭਰ ਲਈਆਂ। ਇੱਕ ਬੱਚੇ ਨੂੰ ਖੋਣ ਦਾ ਦੁੱਖ ਇੱਕ ਮਾਂ ਹੀ ਸਮਝ ਸਕਦੀ ਹੈ। ਸ਼ਾਇਦ ਹੁਣ ਤਕਦੀਰ ਵੀ ਇਸ ਤਕਲੀਫ ਨੂੰ ਮਹਿਸੂਸ ਕਰ ਰਹੀ ਸੀ। ਦੇਖੋ, ਮੈਂ ਲਗਭਗ ਹਰ ਰੋਜ਼ ਦੇ ਇੱਦਾਂ ਦੇ ਕੇਸ ਹੈਂਡਲ ਕਰਦੀ ਹਾਂ। ਤੁਸੀਂ ਇੱਕ ਤਾਂ ਅਜੇ ਸ਼ਾਇਦ ਫਿਜ਼ੀਕਲ ਵੀ ਬੱਚੇ ਨੂੰ ਜਨਮ ਦੇਣ ਦੇ ਕਾਬਿਲ ਨਹੀਂ ਸੀ। ਦੂਜਾ ਸ਼ਾਇਦ ਤੁਹਾਡੀ ਕੇਅਰ ਕਰਨ ਵਾਲਾ ਤੁਹਾਡੇ ਸਹੁਰੇ ਪਰਿਵਾਰ 'ਚ ਕੋਈ ਹੈ ਨਹੀਂ ਸੀ। ਸ਼ਾਇਦ ਇਹ ਵੀ ਰੀਜਨ ਹੋ ਸਕਦਾ ਹੈ ਤੁਹਾਡੀ ਇਸ ਸਿਚੁਏਸ਼ਨ ਦਾ। ਜਦੋਂ ਘਰ ਵਿੱਚ ਕੋਈ ਵੱਡਾ ਨਹੀਂ ਹੁੰਦਾ ਸਹੀ ਗਲਤ ਸਮਝਾਉਣ ਵਾਲਾ, ਉਦੋਂ ਇੱਦਾਂ ਦੇ ਕੇਸ ਹੋਣ ਦੀਆਂ ਪੋਸੀਬਿਲਿਟੀਜ਼ ਅਕਸਰ ਵੱਧ ਜਾਂਦੀਆਂ ਨੇ। ਬਾਕੀ ਮੈਨੂੰ ਲੱਗਦਾ ਹੈ ਕਿ ਜੇ ਤੁਹਾਡੇ ਸਹੁਰੇ ਪਰਿਵਾਰ ਵਿੱਚ ਕੋਈ ਵੱਡਾ ਨਹੀਂ ਸੀ ਤਾਂ ਤੁਹਾਡੇ ਪੇਰੈਂਟਸ ਨੂੰ ਹੀ ਤੁਹਾਡਾ ਧਿਆਨ ਰੱਖਣਾ ਚਾਹੀਦਾ ਸੀ, ਤਾਂ ਜੋ ਇਹ ਨਾ ਹੁੰਦਾ ਜੋ ਹੁਣ ਤੁਸੀਂ ਭੁਗਤ ਚੁੱਕੇ ਹੋ, ਡਾਕਟਰ ਨੇ ਕਿਹਾ। ਪਰ ਡਾਕਟਰ, ਇਹ ਤੁਹਾਨੂੰ ਕਿਹਨੇ ਕਹਿ ਦਿੱਤਾ ਕਿ ਮੇਰੇ ਸਹੁਰੇ ਪਰਿਵਾਰ ਵਿੱਚ ਕੋਈ ਵੀ ਨਹੀਂ ਜੋ ਮੇਰਾ ਖਿਆਲ ਰੱਖ ਸਕੇ? ਤਕਦੀਰ ਨੇ ਹੈਰਾਨ ਹੋ ਕੇ ਸਵਾਲ ਕੀਤਾ। ਮੈਨੂੰ ਤੁਹਾਡੇ ਹਸਬੈਂਡ ਨੇ ਦੱਸਿਆ ਏ ਕਿ ਤੁਹਾਡੇ ਦੋਵਾਂ ਬਿਨਾਂ ਤੁਹਾਡੀ ਫੈਮਿਲੀ 'ਚ ਹੋਰ ਕੋਈ ਵੀ ਨਹੀਂ ਹੈ, ਡਾਕਟਰ ਨੇ ਜਵਾਬ ਦਿੱਤਾ। ਮੈਮ, ਮੇਰੇ ਸਹੁਰੇ ਪਰਿਵਾਰ ਵਿੱਚ ਤਾਂ ਸੁੱਖ ਨਾਲ ਕਈ ਜੀਅ ਨੇ, ਪਰ ਗੁਰਦਰਸ਼ਨ ਨੇ ਤੁਹਾਨੂੰ ਇਹ ਕਿਉਂ ਕਿਹਾ ਕਿ ਕੋਈ ਵੀ ਨਹੀਂ ਸਾਡੇ ਦੋਵਾਂ ਬਿਨਾਂ? ਤਕਦੀਰ ਨੇ ਕਿਹਾ। ਮਤਲਬ? ਡਾਕਟਰ ਬੋਲੀ। ਮਤਲਬ ਮੈਮ, ਮੇਰੇ ਸਹੁਰੇ ਪਰਿਵਾਰ ਵਿੱਚ ਮੇਰੇ ਸੱਸ ਸਹੁਰਾ, ਦੋ ਦਿਓਰ, ਇੱਕ ਨਨਾਣ, ਅਸੀਂ ਦੋਵੇਂ ਇੰਨੇ ਸਾਰੇ ਤਾਂ ਜੀਅ ਹਾਂ, ਫਿਰ ਗੁਰਦਰਸ਼ਨ ਨੂੰ ਹੋਰ ਕਿਹੜਾ ਪਰਿਵਾਰ ਚਾਹੀਦਾ ਸੀ ਮੇਰੀ ਕੇਅਰ ਕਰਨ ਨੂੰ? ਤਕਦੀਰ ਨੇ ਦੁਖੀ ਮਨ ਨਾਲ ਕਿਹਾ। ਫਿਰ ਉਹਨਾਂ ਨੇ ਤੁਹਾਡੀ ਕੇਅਰ ਕਿਉਂ ਨਹੀਂ ਕੀਤੀ ਜੇ ਇੰਨੇ ਜਾਣੇ ਘਰ ਵਿੱਚ ਹੈਗੇ ਸੀ? ਤੁਸੀਂ ਬੋਝ ਵਗੈਰਾ ਚੁੱਕੀ ਗਏ ਹੋਣੇ ਆ, ਉਹਨਾਂ ਨੇ ਤੁਹਾਨੂੰ ਕਦੇ ਰੋਕਿਆ ਟੋਕਿਆ ਨਹੀਂ? ਤੁਹਾਡੀ ਸੱਸ ਨੇ ਨਹੀਂ ਕਦੇ ਤੁਹਾਨੂੰ ਸਮਝਾਇਆ ਕਿ ਆਪਣਾ ਧਿਆਨ ਕਿਵੇਂ ਰੱਖਣਾ ਏ? ਡਾਕਟਰ ਦਾ ਅਗਲਾ ਸਵਾਲ ਸੀ।
ਨਹੀਂ ਮੈਮ, ਤੁਸੀਂ ਛੱਡੋ ਹੁਣ ਇਹ ਸਭ ਗੱਲਾਂ। ਤੁਸੀਂ ਮੈਨੂੰ ਦੱਸੋ ਕਿ ਹੁਣ ਮੈਂ ਅੱਗੇ ਤੋਂ ਕੀ ਕਰਨਾ ਏ, ਕਿਵੇਂ ਆਪਣਾ ਧਿਆਨ ਰੱਖਣਾ ਏ। ਜੋ ਜੋ ਵੀ ਮੇਰੇ ਲਈ ਜ਼ਰੂਰੀ ਗੱਲਾਂ ਨੇ, ਪਲੀਜ਼ ਤੁਸੀਂ ਮੈਨੂੰ ਸਭ ਸਮਝਾ ਦਿਓ। ਤਕਦੀਰ ਨੇ ਗੱਲ ਬਦਲਦੇ ਹੋਏ ਤਰਲਾ ਜਿਹਾ ਕੀਤਾ। ਹਾਂਜੀ, ਮੈਨੂੰ ਲੱਗਦਾ ਏ ਮੈਂ ਕੁਝ ਜ਼ਿਆਦਾ ਪੁੱਛ ਲਿਆ ਤੁਹਾਨੂੰ, ਪਰ ਤੁਸੀਂ ਮੈਨੂੰ ਗਲਤ ਨਾ ਸਮਝਿਓ। ਜੇ ਤੁਹਾਡੇ ਸਹੁਰੇ ਪਰਿਵਾਰ ਨੇ ਤੁਹਾਡੇ ਬੱਚੇ ਨੂੰ ਸੰਭਾਲਣ ਵਿੱਚ ਤੁਹਾਡਾ ਸਾਥ ਨਹੀਂ ਨਾ ਦਿੱਤਾ, ਇਹ ਗੱਲ ਉਹਨਾਂ ਨੇ ਸਹੀ ਨਹੀਂ ਕੀਤੀ। ਉਹ ਇੱਕ ਬੱਚੇ ਦੇ ਕਾਤਲ ਨੇ, ਉਹਨਾਂ ਨੂੰ ਤਾਂ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਤੁਸੀਂ ਪਤਾ ਨਹੀਂ ਕਿਵੇਂ ਚੁੱਪ ਕਰਕੇ ਸਭ ਸਹਿ ਲਿਆ, ਕੁਝ ਵੀ ਬੋਲਿਆ ਹੀ ਨਹੀਂ ਉਹਨਾਂ ਖਿਲਾਫ। ਕਾਨੂੰਨ ਕਾਹਦੇ ਲਈ ਹੈ? ਤੁਸੀਂ FIR ਕਿਉਂ ਨਹੀਂ ਕੀਤੀ? ਡਾਕਟਰ ਨੇ ਸਵਾਲ ਕੀਤਾ। ਮੈਂ ਉਹਨਾਂ ਵਰਗੀ ਨਹੀਂ ਸੀ ਬਣਨਾ ਚਾਹੁੰਦੀ। ਜੇ ਮੈਂ ਵੀ ਉਹਨਾਂ ਨਾਲ ਉਸੇ ਤਰ੍ਹਾਂ ਕਰਦੀ ਜਿਵੇਂ ਉਹ ਮੇਰੇ ਨਾਲ ਕਰਦੇ ਨੇ, ਤਾਂ ਮੇਰੇ ਤੇ ਉਹਨਾਂ ਵਿੱਚ ਕੀ ਫਰਕ ਰਹਿ ਜੂਗਾ? ਤਕਦੀਰ ਨੇ ਜਵਾਬ ਦਿੱਤਾ। ਫਿਰ ਹੁਣ ਜੇ ਦੁਬਾਰਾ ਚਾਂਸ ਲਓਗੇ ਤਾਂ ਕੀ ਗਰੰਟੀ ਹੈ ਕਿ ਉਹ ਦੁਬਾਰਾ ਤੁਹਾਡੇ ਨਾਲ ਇੱਦਾਂ ਕੁਝ ਨਹੀਂ ਕਰਨਗੇ ਜਿਹਦੇ ਕਰਕੇ ਤੁਹਾਡੇ ਬੇਬੀ ਦਾ ਕੋਈ ਨੁਕਸਾਨ ਹੋਵੇ? ਡਾਕਟਰ ਨੇ ਪੁੱਛਿਆ। ਹੁਣ ਤੁਸੀਂ ਇਵੇਂ ਦੀ ਕੋਈ ਗੱਲ ਨਾ ਸੋਚੋ, ਕਿਉਂਕਿ ਹੁਣ ਮੈਂ ਉਹਨਾਂ ਨਾਲ ਉਹਨਾਂ ਦੇ ਘਰ ਨਹੀਂ ਰਹਿੰਦੀ। ਮੈਂ ਹੁਣ ਗੁਰਦਰਸ਼ਨ ਨਾਲ ਅਲੱਗ ਕਿਰਾਏ ਦੇ ਮਕਾਨ ਵਿੱਚ ਰਹਿ ਰਹੀ ਹਾਂ, ਤਕਦੀਰ ਨੇ ਜਵਾਬ ਦਿੱਤਾ। ਪਰ ਤੁਸੀਂ ਉਹਨਾਂ ਤੋਂ ਆਪਣੇ ਹਿੱਸੇ ਦਾ ਮਕਾਨ ਵੀ ਲੈ ਤਾਂ ਲੈ ਸਕਦੇ ਸੀ। ਕਿਰਾਏ ਦੇ ਮਕਾਨ ਵਿੱਚ ਰਹਿ ਕੇ ਗੁਜ਼ਾਰਾ ਕਿਵੇਂ ਕਰੋਗੇ ਤੁਸੀਂ ਇੰਨੀ ਮਹਿੰਗਾਈ ਦੇ ਜ਼ਮਾਨੇ ਵਿੱਚ? ਡਾਕਟਰ ਦਾ ਅਗਲਾ ਸਵਾਲ ਸੀ। ਗੁਜ਼ਾਰੇ ਦਾ ਤਾਂ ਪਤਾ ਨਹੀਂ, ਪਰ ਸਕੂਨ ਨਾਲ ਜ਼ਰੂਰ ਰਹਿ ਸਕਦੇ ਹਾਂ। ਹੁਣ ਤੁਸੀਂ ਮੈਨੂੰ ਅੱਗੇ ਦੱਸੋ ਕਿ ਮੈਂ ਹੁਣ ਆਪਣੇ ਆਪ ਨੂੰ ਕਿਵੇਂ ਸੰਭਾਲਣਾ ਏ? ਤਕਦੀਰ ਬੋਲੀ। ਦੇਖੋ, ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਦੇ ਰਹੀ ਹਾਂ, ਉਹਨਾਂ ਨਾਲ ਬਲੀਡਿੰਗ ਤਾਂ ਬੰਦ ਹੋ ਜਾਣੀ ਹੈ, ਪਰ ਤੁਹਾਨੂੰ ਹੁਣ ਦੁਬਾਰਾ ਚਾਂਸ ਲੈਣ ਵਿੱਚ ਦੇਰ ਨਹੀਂ ਕਰਨੀ ਚਾਹੀਦੀ। ਤੁਸੀਂ ਮੇਰੀ ਗੱਲ ਸਮਝ ਰਹੇ ਹੋ ਨਾ? ਡਾਕਟਰ ਨੇ ਕਿਹਾ। ਹਾਂਜੀ, ਪਰ ਡਾਕਟਰ, ਬੇਬੀ ਹੋਣਾ ਨਾ ਹੋਣਾ ਤਾਂ ਪਰਮਾਤਮਾ ਦੀ ਮਰਜ਼ੀ ਹੈ ਨਾ। ਅਸੀਂ ਦੇਰੀ ਜਾਂ ਜਲਦੀ ਕਿਵੇਂ ਕਰ ਸਕਦੇ ਹਾਂ? ਤਕਦੀਰ ਨੇ ਭੋਲੇਪਣ ਵਿੱਚ ਸਵਾਲ ਕੀਤਾ। ਤੁਸੀਂ ਵੀ ਨਾ ਬਹੁਤ ਹੀ ਭੋਲੇ ਹੋ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇੱਦਾਂ ਮਿਸਕੈਰੇਜ ਹੋ ਜੇ ਤਾਂ ਅਨਫੋਰਚੂਨੇਟਲੀ ਅਬੋਰਸ਼ਨ ਵੀ ਕਰਾਉਣਾ ਪੈ ਜੇ ਤਾਂ ਬੱਚਾ ਕਨਸੀਵਿੰਗ ਪ੍ਰੋਸੀਜਰ ਵਿੱਚ ਪ੍ਰੋਬਲਮ ਹੋ ਸਕਦੀ ਹੈ। ਸੋ ਜੇ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਅਗਲੇ ਦਿਨਾਂ ਵਿੱਚ ਕਨਸੀਵ ਕਰ ਲੈਂਦੇ ਹੋ ਤਾਂ ਤੁਸੀਂ ਬੇਬੀ ਕਰ ਸਕਦੇ ਹੋ। ਅਦਰਵਾਈਜ਼ ਕਈ ਵਾਰ ਇੱਦਾਂ ਹੋਣ ਤੋਂ ਬਾਅਦ ਕਈ ਕਪਲਸ ਬੱਚਾ ਹੀ ਨਹੀਂ ਪੈਦਾ ਕਰ ਪਾਉਂਦੇ। ਉਹ ਸਿਆਣੇ ਕਹਿੰਦੇ ਹੁੰਦੇ ਨੇ ਨਾ, ਜਾਂ ਤਾਂ ਜਦੇ ਜਾਂ ਕਦੇ, ਬਸ ਤੁਸੀਂ ਉਹੀ ਸਮਝ ਲਓ, ਡਾਕਟਰ ਨੇ ਸਮਝਾਇਆ।
ਤੁਸੀਂ ਮੈਨੂੰ ਸਾਫ਼-ਸਾਫ਼ ਦੱਸ ਸਕਦੇ ਹੋ ਡਾਕਟਰ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਕਿਉਂਕਿ ਮੈਨੂੰ ਪ੍ਰੈਗਨੈਂਸੀ ਬਾਰੇ ਜ਼ਿਆਦਾ ਨੌਲੇਜ ਨਹੀਂ, ਤਕਦੀਰ ਨੇ ਕਿਹਾ। ਹਾਂਜੀ, ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਜੇ ਹੁਣ ਦੁਬਾਰਾ ਪ੍ਰੈਗਨੈਂਟ ਹੋ ਪਰ ਪ੍ਰੋਪਰ ਚੈੱਕਅਪ ਕਰਵਾ ਕੇ ਜੇ ਬੇਬੀ ਠੀਕ ਹੋਇਆ ਤਾਂ ਜਲਦੀ ਟਰੀਟਮੈਂਟ ਸਟਾਰਟ ਕਰਵਾ ਲਿਓ, ਨਹੀਂ ਤਾਂ ਤੁਸੀਂ ਇੱਦਾਂ ਹੀ ਆਪਣੇ ਬੱਚੇ ਦਾ ਧਿਆਨ ਨਾ ਰੱਖਿਆ ਤਾਂ ਰੱਬ ਨਾ ਕਰੇ ਜੇ ਕਦੇ ਤੁਹਾਨੂੰ ਦੁਬਾਰਾ ਅਬੋਰਸ਼ਨ ਕਰਨਾ ਪੈ ਗਿਆ ਤਾਂ ਤੁਸੀਂ ਮਾਂ ਬਣਨ ਦੇ ਗੁਣ ਨੂੰ ਵੀ ਖੋ ਸਕਦੇ ਹੋ, ਡਾਕਟਰ ਨੇ ਸਾਫ਼-ਸਾਫ਼ ਦੱਸਿਆ। ਹਾਂਜੀ ਠੀਕ ਹੈ ਡਾਕਟਰ, ਤੁਸੀਂ ਦਵਾਈ ਦੇ ਦਿਓ, ਬਾਕੀ ਮੈਂ ਆਪਣਾ ਪੂਰਾ ਧਿਆਨ ਰੱਖੂੰਗੀ। ਹੁਣ ਮੈਂ ਆਪਣੇ ਨਾਲ ਇੱਦਾਂ ਦਾ ਕੁਝ ਨਹੀਂ ਹੋਣ ਦੇਣਾ, ਤਕਦੀਰ ਨੇ ਹੌਸਲਾ ਦਿਖਾਇਆ। ਗੁੱਡ, ਆਹ ਦਵਾਈਆਂ ਮੈਂ ਲਿਖਦੀ ਹਾਂ, ਤੁਸੀਂ ਲੈ ਲਿਓ, ਓਕੇ, ਡਾਕਟਰ ਨੇ ਕਿਹਾ। ਫਿਰ ਬਾਹਰ ਬੈਠੇ ਗੁਰਦਰਸ਼ ਨੂੰ ਬੁਲਾ ਕੇ ਦਵਾਈਆਂ ਦੀ ਪਰਚੀ ਦਿੰਦੇ ਹੋਏ ਕਿਹਾ, ਹੁਣ ਇਹ ਕਾਫੀ ਹੱਦ ਤੱਕ ਠੀਕ ਨੇ, ਤੁਸੀਂ ਇਹਨਾਂ ਧਿਆਨ ਇਵੇਂ ਹੀ ਰੱਖਿਆ ਕਰਨਾ ਹੈ, ਹੁਣ ਅੱਗੇ ਵਜ਼ਨ ਵਗੈਰਾ ਨਹੀਂ ਚੁੱਕਣਾ ਦੇਣਾ ਇਹਨਾਂ ਨੂੰ, ਬਾਕੀ ਇਹ ਵੀਕ ਬਹੁਤ ਨੇ, ਤੁਸੀਂ ਇਹਨਾਂ ਲਈ ਕੋਈ ਵਧੀਆ ਟੋਨਿਕ ਲੈ ਆਇਓ, ਨਾਲੇ ਫਰੂਟਸ ਵਗੈਰਾ ਵੀ ਦਿਆ ਕਰੋ, ਬਲੱਡ ਵੀ ਬਣ ਜੂ, ਨਾਲੇ ਕਮਜ਼ੋਰੀ ਦੂਰ ਹੋ ਜਾਊਗੀ। ਓਕੇ ਮੈਮ, thank you, ਦੋਵਾਂ ਨੇ ਕਿਹਾ ਤੇ ਘਰ ਆ ਗਏ। ਥੋੜ੍ਹੇ ਦਿਨਾਂ ਬਾਅਦ ਰੱਖੜੀ ਦਾ ਤਿਉਹਾਰ ਸੀ। ਤਕਦੀਰ ਦੀ ਆਪਣੇ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਸੀ, ਪਰ ਉਸ ਨੂੰ ਬਿਲਕੁਲ ਵੀ ਚਾਅ ਨਹੀਂ ਸੀ। ਉਸਨੇ ਆਪਣੀ ਮੰਮੀ ਨੂੰ ਫੋਨ ਕਰਕੇ ਆਪਣੇ ਭਰਾ ਨੂੰ ਉਸ ਕੋਲ ਹੀ ਆ ਕੇ ਰੱਖੜੀ ਬੰਨ੍ਹਾਉਣ ਲਈ ਕਹਿ ਦਿੱਤਾ। ਦੂਜੇ ਪਾਸੇ ਉਸ ਨੂੰ ਇੱਕ ਨਵੀਂ ਟੈਨਸ਼ਨ ਨੇ ਆ ਘੇਰਿਆ ਸੀ, ਉਹ ਇਹ ਕਿ ਗੁਰਦਰਸ਼ ਨੇ ਉਹਦੀ ਭੈਣ ਰੱਖੜੀ ਬੰਨ੍ਹਣ ਲਈ ਆਪ ਆਵੇਗੀ ਜਾਂ ਫਿਰ ਉਸ ਨੂੰ ਘਰ ਆ ਕੇ ਰੱਖੜੀ ਬੰਨ੍ਹਾਉਣ ਲਈ ਕਿਹਾ ਜਾਵੇਗਾ। ਤਕਦੀਰ ਦੀ ਦਵਾਈ ਚੱਲ ਰਹੀ ਸੀ ਅਤੇ ਹੁਣ ਕਾਫੀ ਠੀਕ ਹੋ ਗਈ ਸੀ। ਕਰਦੇ ਕਰਾਉਂਦੇ ਰੱਖੜੀ ਦਾ ਦਿਨ ਨੇੜੇ ਆ ਗਿਆ। ਰੱਖੜੀ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਸੌਣ ਤੋਂ ਪਹਿਲਾਂ ਤਕਦੀਰ ਨੇ ਗੁਰਦਰਸ਼ ਨੂੰ ਪੁੱਛਿਆ, ਘਰੋਂ ਕੋਈ ਫੋਨ ਨਹੀਂ ਆਇਆ? ਤੁਹਾਨੂੰ ਰੱਖੜੀ ਬੰਨ੍ਹਣ ਲਈ ਬੁਲਾਇਆ ਹੋਣਾ ਏ? ਨਹੀਂ, ਅਜੇ ਤੱਕ ਤਾਂ ਨਹੀਂ ਆਇਆ, ਗੁਰਦਰਸ਼ ਨੇ ਜਵਾਬ ਦਿੱਤਾ। ਵੈਸੇ ਤਾਂ ਮੈਨੂੰ ਪਤਾ ਏ ਆਊਗਾ ਫੋਨ, ਤੁਸੀਂ ਜਾ ਆਇਓ ਸਵੇਰੇ ਕੰਮ ਤੋਂ ਟਾਈਮ ਕੱਢ ਕੇ, ਫਿਰ ਵੀ ਜੇ ਨਾ ਆਇਆ ਤਾਂ ਵੀ ਨਾਲ ਤੁਹਾਡੇ ਆਉਣ ਦੀ ਉਡੀਕ ਕਰੂਗੀ। ਭੈਣਾਂ ਨੂੰ ਬਹੁਤ ਚਾਅ ਹੁੰਦਾ ਏ ਰੱਖੜੀ ਬੰਨ੍ਹਣ ਦਾ ਆਪਣੇ ਭਰਾਵਾਂ ਦੇ, ਤਕਦੀਰ ਨੇ ਕਿਹਾ। ਤਕਦੀਰ ਦੀ ਗੱਲ ਸੁਣ ਕੇ ਉਹ ਮੁਸਕਰਾਇਆ ਅਤੇ ਤਕਦੀਰ ਨੂੰ ਅਜੀਬ ਲੱਗਿਆ, ਕਿਉਂਕਿ ਉਹ ਸੋਚ ਰਹੀ ਸੀ ਕਿ ਉਸਨੇ ਤਾਂ ਕੁਝ ਵੀ ਇਸ ਤਰ੍ਹਾਂ ਦਾ ਕਿਹਾ ਹੀ ਨਹੀਂ ਜਿਸ ਕਰਕੇ ਹਾਸਾ ਆਵੇਗਾ, ਫਿਰ ਗੁਰਦਰਸ਼ ਕਿਉਂ ਮੁਸਕਰਾਇਆ ਸੀ? ਇਹ ਗੱਲ ਉਸਨੇ ਗੁਰਦਰਸ਼ ਨੂੰ ਹੀ ਪੁੱਛਣੀ ਸਹੀ ਸਮਝੀ। ਇਸ ਲਈ ਉਸਨੇ ਕਿਹਾ, ਮੈਂ ਇਸ ਤਰ੍ਹਾਂ ਦਾ ਕੀ ਕਿਹਾ ਏ ਜਿਹੜਾ ਤੁਸੀਂ ਮੁਸਕਰਾ ਰਹੇ ਹੋ? ਮੈਂ ਕਿਹੜਾ ਤੁਹਾਨੂੰ ਕੋਈ ਚੁਟਕਲਾ ਸੁਣਾਇਆ ਏ?
ਨਹੀਂ ਨਹੀਂ, ਮੈਨੂੰ ਤਾਂ ਕੋਈ ਗੱਲ ਯਾਦ ਆ ਗਈ ਸੀ, ਮੈਂ ਤਾਂ ਤਾਂ ਹੱਸ ਰਿਹਾ ਪਿਆ ਸੀ, ਗੁਰਦਰਸ਼ਨ ਨੇ ਜਵਾਬ ਦਿੱਤਾ। ਇੱਦਾਂ ਦਾ ਕੀ ਯਾਦ ਆ ਗਿਆ ਹੁਣ ਤੁਹਾਨੂੰ, ਉਹ ਵੀ ਮੇਰੀ ਹੀ ਗੱਲ ਸੁਣ ਕੇ? ਤਕਦੀਰ ਨੇ ਪੁੱਛਿਆ। ਬਸ ਇਹ ਕੁਝ ਨਹੀਂ, ਗੁਰਦਰਸ਼ ਬੋਲਿਆ। ਚਲੋ ਨਹੀਂ ਦੱਸਣਾ ਤਾਂ ਕੋਈ ਗੱਲ ਨਹੀਂ, ਪਰ ਜੇ ਤੁਸੀਂ ਮੇਰੇ ਤੋਂ ਇੱਦਾਂ ਗੱਲਾਂ ਲੁਕੋਵੋਗੇ ਤਾਂ ਮੈਨੂੰ ਬਹੁਤ ਟੈਨਸ਼ਨ ਹੋਣ ਲੱਗ ਜਾਣੀ ਹੈ। ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਡਾਕਟਰ ਨੇ ਮੈਨੂੰ ਟੈਨਸ਼ਨ ਲੈਣ ਤੋਂ ਮਨ੍ਹਾ ਕੀਤਾ ਹੋਇਆ ਏ, ਤਕਦੀਰ ਨੇ ਗੁਰਦਰਸ਼ ਨੂੰ ਯਾਦ ਕਰਵਾਉਂਦੀ ਨੇ ਕਿਹਾ। ਕੋਈ ਨਾ, ਜੇ ਤੂੰ ਸ਼ੱਕ ਕਰਦੀ ਏਂ ਤਾਂ ਮੈਂ ਦੱਸ ਦਿੰਦਾ। ਸ਼ੱਕ ਨਹੀਂ ਕਰ ਰਹੀ, ਬਸ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਹੁਣ ਤੁਸੀਂ ਤੇ ਮੈਂ ਹਰ ਗੱਲ ਦੇ ਰਾਜ਼ਦਾਰ ਹਾਂ, ਲਾਈਫ ਪਾਰਟਨਰ ਹਾਂ, ਹਰ ਇੱਕ ਗੱਲ ਸ਼ੇਅਰ ਕਰਨੀ ਵੀ ਤਾਂ ਬਣਦੀ ਹੈ ਨਾ। ਅੱਛਾ ਬਾਬਾ, ਦੱਸਦਾ ਏਂ। ਤੂੰ ਨਾਜ ਦੀ ਗੱਲ ਕਰਦੀ ਸੀ ਨਾ ਵੀ ਕੱਲ੍ਹ ਨੂੰ ਰੱਖੜੀ ਬੰਨ੍ਹਣ ਲਈ ਉਹ ਮੇਰੀ ਉਡੀਕ ਕਰੂਗੀ, ਤਾਂ ਮੈਂ ਤੈਨੂੰ ਦੱਸ ਦਿੰਦਾ ਏਂ ਵੀ ਜਿਵੇਂ ਤਾਂ ਤੂੰ ਸੋਚ ਰਹੀ ਐਂ ਉੱਦਾਂ ਦਾ ਕੁਝ ਵੀ ਨਹੀਂ ਹੈਗਾ। ਸਗੋਂ ਜੇ ਮੈਂ ਇਹ ਕਹਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਣਾ, ਮੈਂ ਜਾਵਾਂ ਨਾ ਜਾਵਾਂ ਰੱਖੜੀ ਬੰਨ੍ਹਾਉਣ, ਤਾਂ ਇਹ ਵੀ ਕੋਈ ਗਲਤ ਨਹੀਂ ਹੋਣਾ। ਕਿਉਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ ਤੁਸੀਂ? ਇੱਦਾਂ ਦਾ ਕੀ ਹੋ ਗਿਆ ਵੀ ਤੁਹਾਡੇ ਜਾਣ ਨਾ ਜਾਣ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਣਾ? ਗੱਲ ਤਾਂ ਕਾਫੀ ਬੜੀ ਸੀ, ਪਰ ਕਿਸੇ ਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕੀ ਮਤਲਬ? ਛੱਡ ਹੁਣ ਇਹ ਗੱਲਾਂ, ਰਾਤ ਬਹੁਤ ਹੋ ਗਈ, ਹੁਣ ਤੂੰ ਸੌਂ ਜਾ, ਸਵੇਰੇ ਤੇਗਵੀਰ ਨੇ ਵੀ ਆਉਣਾ ਏ ਰੱਖੜੀ ਬੰਨ੍ਹਵਾਉਣ। ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਦੱਸੋ ਪਹਿਲਾਂ ਪੂਰੀ ਗੱਲ, ਤਕਦੀਰ ਦੀ ਜਿੱਦ ਕਰਨ ਲੱਗ ਪੈਂਦੀ ਹੈ। ਕੀ ਹੋ ਸਕਦਾ ਹੈ? ਗੁਰਦਰਸ਼ ਨੇ ਨਾਜ ਬਾਰੇ ਜਿਵੇਂ ਗੱਲ ਕੀਤੀ, ਆਖਿਰ ਕਿਉਂ ਨਹੀਂ ਫਰਕ ਪੈਣਾ ਨਾਜ ਨੂੰ ਗੁਰਦਰਸ਼ ਦੇ ਰੱਖੜੀ ਬੰਨ੍ਹਾਉਣ ਜਾਣ ਨਾ ਜਾਣ 'ਤੇ? ਕੀ ਹੋਇਆ ਹੋਵੇਗਾ ਅਤੀਤ ਵਿੱਚ ਅਜਿਹਾ ਜੋ ਇਸ ਤਰ੍ਹਾਂ ਗੁਰਦਰਸ਼ ਨੇ ਕਿਹਾ? ਬਾਕੀ ਕਹਾਣੀ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ। ਜੇ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।